ਸਵੇਰ ਦਾ ਸਮਾਂ ਹੈ, ਅਸਮਾਨ ਦੇ ਵਿੱਚ ਸੂਰਜ ਬੱਦਲਾਂ ਪਿੱਛੇ ਇੰਜ ਲੁਕਿਆ ਹੈ ਜਿਵੇਂ ਉਹ ਵੀ ਧਰਤੀ ਤੇ ਵੱਧ ਰਹੇ ਪਾਪ ਨੂੰ ਦੇਖਣਾ ਨਾ ਚਾਹੁੰਦਾ ਹੋਵੇ। ਪੰਜਾਬ ਦੇ ਇੱਕ ਵੱਡੇ ਪਿੰਡ ਜਿੱਥੇ ਇੱਕ ਵਿਸ਼ਾਲ ਗੁਰੂ ਘਰ ਹੈ, ਜਿੱਥੇ ਸਵੇਰੇ ਸ਼ਾਮ ਕਈ ਸੰਗਤਾਂ ਜਾ ਕੇ ਗੁਰੂ ਘਰ ਮੱਥਾ ਟੇਕਦੀਆਂ ਹਨ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਲੇਕਿਨ ਅੱਜ ਇਸ ਪਿੰਡ ਦੇ ਵਿੱਚ ਕੁਝ ਅਣਹੋਣੀ ਵਾਪਰਨ ਵਾਲੀ ਹੈ, ਅਜਿਹੀ ਅਣਹੋਣੀ ਜੋ ਸ਼ਾਇਦ ਕਿਸੇ ਵੀ ਗੁਰਸਿੱਖ ਨੇ ਕਦੇ ਸੁਪਨੇ ਵਿੱਚ ਵੀ ਨਾ ਸੋਚੀ ਹੋਵੇ। ਗ੍ਰੰਥੀ ਸਿੰਘ ਪ੍ਰਧਾਨ ਸਾਹਿਬ ਦੇ ਮੋਟਰਸਾਈਕਲ ਦੇ ਮਗਰ ਬੈਠਾ ਹੈ। ਪ੍ਰਧਾਨ ਉਸੇ ਹੀ ਪਿੰਡ ਦੇ ਬਾਹਰ ਵਾਲੇ ਪਾਸੇ ਆਪਣੇ ਛੋਟੇ ਭਰਾ ਦੀ ਨਵੀਂ ਦੁਕਾਨ ਦੇ ਮਹੂਰਤ ਲਈ ਗ੍ਰੰਥੀ ਸਿੰਘ ਨੂੰ ਅਰਦਾਸ ਕਰਨ ਲਈ ਲਿਜਾ ਰਿਹਾ ਹੈ। ਲੇਕਿਨ ਜਿਵੇਂ ਹੀ ਗ੍ਰੰਥੀ ਸਿੰਘ ਮੌਕੇ ਤੇ ਪਹੁੰਚੇ ਨਾ, ਦੇਖ ਕੇ ਹੋਸ਼ ਉੱਡ ਗਏ, ਹੈਰਾਨ ਰਹਿ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪ੍ਰਧਾਨ ਇੱਥੇ ਉਸ ਨੂੰ ਕਿਸੇ ਆਮ ਦੁਕਾਨ ਦੇ ਮਹੂਰਤ ਲਈ ਲੈ ਕੇ ਨਹੀਂ ਆਇਆ ਹੈ। ਇੱਥੇ ਫੁੱਲਾਂ ਦੇ ਨਾਲ ਸਜੀ ਇੱਕ ਦੁਕਾਨ ਹੈ, ਅੰਦਰੋਂ ਫੁੱਲਾਂ ਦੀ ਖੁਸ਼ਬੂ ਤਾਂ ਨਹੀਂ ਆ ਰਹੀ, ਲੇਕਿਨ ਪਈਆਂ ਸ਼ਰਾਬ ਦੀਆਂ ਬੋਤਲਾਂ ਦੀ ਬਦਬੂ ਬਾਹਰ ਤੱਕ ਫੈਲ ਰਹੀ ਹੈ। ਬੋਰਡ ਦੇ ਉੱਪਰ ਵੱਡਾ ਵੱਡਾ ਠੇਕਾ ਸ਼ਰਾਬ ਲਿਖਿਆ ਹੈ ਅਤੇ ਲੋਕ ਜਿਹੜੇ ਹਨ ਸ਼ਰਾਬੀ, ਉਹ ਇੰਤਜ਼ਾਰ ਦੇ ਵਿੱਚ ਹਨ ਕਦੋਂ ਇਸ ਦੁਕਾਨ ਦਾ ਮਹੂਰਤ ਹੋਵੇ ਅਤੇ ਕਦੋਂ ਅਸੀਂ ਇੱਥੋਂ ਸ਼ਰਾਬ ਲੈ ਕੇ ਜਾਈਏ। ਇੱਕਦਮ ਅਚਾਨਕ ਗ੍ਰੰਥੀ ਸਿੰਘ ਦੇ ਹੋਸ਼ ਉੱਡ ਗਏ ਹਨ। ਪ੍ਰਧਾਨ ਜੀ, ਆਹ ਕਿੱਥੇ ਲੈ ਕੇ ਆ ਗਏ ਹੋ? ਮੈਂ ਤਾਂ ਸੁਣਿਆ ਸੀ ਵੀ ਤੁਹਾਡੇ ਭਰਾ ਨੇ ਕੋਈ ਨਵੀਂ ਦੁਕਾਨ ਕੀਤੀ ਹੈ, ਇੱਥੇ ਕਿਉਂ ਰੋਕ ਦਿੱਤਾ ਹੈ? ਚਲੋ ਅੱਗੇ ਚਲੋ, ਤੁਹਾਡੇ ਭਰਾ ਦੀ ਦੁਕਾਨ ਤੇ ਲੈ ਕੇ ਚੱਲੀਏ। ਲੇਕਿਨ ਅੱਗੋਂ ਪ੍ਰਧਾਨ ਨੇ ਜੋ ਜਵਾਬ ਦਿੱਤਾ ਨਾ, ਸੁਣ ਕੇ ਗ੍ਰੰਥੀ ਸਿੰਘ ਵੀ ਹੈਰਾਨ ਰਹਿ ਗਿਆ। ਨਹੀਂ ਜੀ, ਆਹੀ ਹੈ ਮੇਰੇ ਭਰਾ ਦੀ ਨਵੀਂ ਦੁਕਾਨ, ਅਸੀਂ ਦੋਵਾਂ ਨੇ ਰਲ ਕੇ ਖੋਲੀ ਹੈ, ਤੁਸੀਂ ਇੱਥੇ ਮੂਰਤ ਕਰੋ, ਸਾਡਾ ਕੰਮ ਵਧੀਆ ਚੱਲੇ, ਚੰਗੇ ਗ੍ਰਾਹਕ ਆਉਣ। ਗ੍ਰੰਥੀ ਹੈਰਾਨ ਹੈ, ਨਹੀਂ ਨਹੀਂ, ਇਹ ਤਾਂ ਮਰਿਆਦਾ ਦੇ ਬਿਲਕੁਲ ਉਲਟ ਹੈ, ਮੈਂ ਇੱਥੇ ਅਰਦਾਸ ਕਿਵੇਂ ਕਰ ਸਕਦਾ ਹਾਂ? ਪ੍ਰਧਾਨ ਨੂੰ ਗੁੱਸਾ ਚੜ੍ਹ ਗਿਆ। ਤੂੰ ਮੇਰੀ ਖਾਨਾ ਹੈ, ਮੇਰੇ ਟੁਕੜਿਆਂ 'ਚ ਪਲਦਾ ਹੈ ਅਤੇ ਮੈਨੂੰ ਅੱਖ ਦਿਖਾਉਣਾ ਹੈ। ਚੁੱਪ ਕਰਕੇ ਇੱਥੇ ਅਰਦਾਸ ਕਰ ਅਤੇ ਜਿਵੇਂ ਕਹਿਣਾ ਹੈ ਉਵੇਂ ਕਰ, ਜ਼ਿਆਦਾ ਇੱਥੇ ਮਰਿਆਦਾ ਬਾਰੇ ਸੋਚਣ ਦੀ ਲੋੜ ਨਹੀਂ ਹੈ। ਮੈਂ ਬਸ ਕਹਿਤਾ ਨਾ, ਉਹੀ ਮਰਿਆਦਾ ਹੈ, ਐਵੇਂ ਜ਼ਿਆਦਾ ਬਕਵਾਸ ਨਾ ਕਰ, ਇਹ ਗੱਲਾਂ ਕਿਸੇ ਹੋਰ ਨੂੰ ਸੁਣਾਈ ਜੋ ਤੇਰੇ ਬਾਰੇ ਜਾਣਦਾ ਨਾ ਹੋਵੇ। ਗ੍ਰੰਥੀ ਸਿੰਘ ਵਿਚਾਰਾ ਮਜਬੂਰ ਹੈ। ਜਿਵੇਂ ਹੀ ਅਰਦਾਸ ਸ਼ੁਰੂ ਕਰਨ ਲੱਗਿਆ ਨਾ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਅਚਾਨਕ ਹੀ ਉੱਥੇ ਇੱਕ ਹੋਰ ਗੱਡੀ ਆ ਕੇ ਰੁਕੀ ਹੈ। ਉੱਥੇ ਨਿਹੰਗ ਸਿੰਘਾਂ ਦਾ ਇੱਕ ਜਥਾ, ਜਿਨ੍ਹਾਂ ਨੂੰ ਇਸ ਕਾਰਜ ਬਾਰੇ ਪਹਿਲਾਂ ਹੀ ਕਿਸੇ ਤਰੀਕੇ ਪਤਾ ਲੱਗ ਚੁੱਕਿਆ ਸੀ, ਪਹੁੰਚ ਚੁੱਕਿਆ ਹੈ। ਉਹ ਵੀ ਹੈਰਾਨ ਹਨ ਵੀ ਇੱਥੇ ਇਸ ਸ਼ਰਾਬ ਦੇ ਠੇਕੇ ਤੇ ਅਰਦਾਸ ਕੀਤੀ ਜਾ ਰਹੀ ਹੈ। ਅਰਦਾਸ ਹਜੇ ਸ਼ੁਰੂ ਹੀ ਹੋਈ ਸੀ, ਲੇਕਿਨ ਪਹੁੰਚ ਕੇ ਨਿਹੰਗ ਸਿੰਘਾਂ ਨੇ ਜੋ ਉਸ ਪ੍ਰਧਾਨ ਦੇ ਨਾਲ, ਉਸ ਗ੍ਰੰਥੀ ਸਿੰਘ ਨਾਲ ਕੀਤਾ ਹੈ ਨਾ, ਦੇਖ ਕੇ ਸਾਰਿਆਂ ਦੀ ਰੂਹ ਕੰਬ ਗਈ ਹੈ। ਅਜਿਹਾ ਦੁਬਾਰਾ ਕੋਈ ਕਰਨ ਬਾਰੇ ਸੋਚੇਗਾ ਵੀ ਨਾ। ਆਖਿਰਕਾਰ ਉਹਨਾਂ ਨਿਹੰਗ ਸਿੰਘਾਂ ਨੇ ਰੋਹ ਦੇ ਵਿੱਚ ਆ ਕੇ ਉਸ ਪ੍ਰਧਾਨ ਦੇ ਨਾਲ ਜੋ ਕੀਤਾ ਹੈ ਨਾ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੁਹਾਨੂੰ ਜਾਣੂ ਕਰਾਵਾਂਗੇ ਕੀ ਕੀਤਾ ਹੈ ਉਹਨਾਂ ਨਿਹੰਗ ਸਿੰਘਾਂ ਨੇ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਪਿੰਡ ਦਾ ਗੁਰਦੁਆਰਾ ਸਾਹਿਬ ਜਿੱਥੇ ਲੰਬੇ ਸਮੇਂ ਤੋਂ ਸ਼ਾਂਤੀ ਅਤੇ ਰੂਹਾਨੀਅਤ ਦਾ ਪ੍ਰਵਾਹ ਵਗਦਾ ਸੀ, ਅੱਜ ਕੱਲ੍ਹ ਰਾਜਨੀਤੀ ਦਾ ਅਖਾੜਾ ਬਣਦਾ ਜਾ ਰਿਹਾ ਹੈ। ਸਰਦਾਰ ਬਲਵੰਤ ਸਿੰਘ, ਜੋ ਪਿਛਲੇ ਦਸ ਸਾਲਾਂ ਤੋਂ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਹੈ, ਪਹਿਲਾਂ ਤਾਂ ਬਹੁਤ ਸੇਵਾਭਾਵੀ ਸੀ ਅਤੇ ਪਰ ਲੰਬੇ ਸਮੇਂ ਦੇ ਨਾਲ ਉਹਨਾਂ ਦੇ ਅੰਦਰ ਹੰਕਾਰ ਅਤੇ ਤਾਕਤ ਦਾ ਨਸ਼ਾ ਵਧਣ ਲੱਗਾ। ਉਹਨਾਂ ਦੇ ਛੋਟੇ ਭਰਾ ਜਸਕਰਨ ਦੀ ਸੰਗਤ ਖਰਾਬ ਹੋ ਚੁੱਕੀ ਸੀ। ਜਸਕਰਨ ਨਸ਼ਿਆਂ ਦੇ ਕਾਰੋਬਾਰ ਵਿੱਚ ਵੜ ਗਿਆ ਅਤੇ ਸ਼ਹਿਰ ਦੇ ਵਿੱਚ ਸ਼ਰਾਬ ਦੇ ਠੇਕੇ ਖੋਲ੍ਹਣ ਦੀ ਤਾਕ ਵਿੱਚ ਸੀ। ਉਸ ਦੀਆਂ ਨਜ਼ਰਾਂ ਵਿੱਚ ਸਿਰਫ ਪੈਸਾ ਸੀ, ਭਾਵੇਂ ਉਹ ਕਿੰਨੇ ਵੀ ਘਰ ਉਜਾੜ ਕੇ ਕਿਉਂ ਨਾ ਆਵੇ। ਇੱਕ ਦਿਨ ਪ੍ਰਧਾਨ ਬਲਵੰਤ ਸਿੰਘ ਨੇ ਭਾਈ ਗੁਰਬਖਸ਼ ਸਿੰਘ ਨੂੰ ਆਪਣੇ ਕੋਲ ਬੁਲਾਇਆ। ਉਹਨਾਂ ਦਾ ਰਵੱਈਆ ਬੇਹੱਦ ਰੁੱਖਾ ਸੀ। ਭਾਈ ਸਾਹਿਬ, ਪ੍ਰਧਾਨ ਨੇ ਹੁਕਮੀ ਲਹਿਜੇ ਦੇ ਵਿੱਚ ਕਿਹਾ, ਮੇਰੇ ਭਰਾ ਜਸਕਰਨ ਨੇ ਪਿੰਡ ਦੇ ਬਾਹਰਲੇ ਪਾਸੇ ਇੱਕ ਨਵੀਂ ਦੁਕਾਨ ਖੋਲ੍ਹੀ ਹੈ। ਅਸੀਂ ਚਾਹੁੰਦੇ ਹਾਂ ਤੁਸੀਂ ਉਸ ਦੇ ਮਹੂਰਤ ਤੇ ਅਰਦਾਸ ਕਰੋ। ਇਹ ਸਾਡੇ ਪਰਿਵਾਰ ਲਈ ਬੜਾ ਸ਼ੁਭ ਹੋਵੇਗਾ ਅਤੇ ਕਾਰੋਬਾਰ ਨੂੰ ਤਰੱਕੀ ਮਿਲੇਗੀ। ਭਾਈ ਗੁਰਬਖਸ਼ ਸਿੰਘ ਇੱਕ ਵਾਰ ਤਾਂ ਮੰਨ ਗਏ, ਲੇਕਿਨ ਬਾਅਦ ਦੇ ਵਿੱਚ ਪਿੰਡ ਦੇ ਵਿੱਚ ਚੱਲਦੀ ਕਾਨਾਫੂਸੀ ਦੌਰਾਨ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਤਾਂ ਉਸ ਦਾ ਛੋਟਾ ਭਰਾ ਠੇਕਾ ਖੋਲ੍ਹਣ ਜਾ ਰਿਹਾ ਹੈ, ਇਹ ਪ੍ਰਧਾਨ ਮੈਨੂੰ ਠੇਕੇ ਤੇ ਲਿਜਾਣ ਜਾ ਰਿਹਾ ਹੈ। ਤਾਂ ਬੜਾ ਮਨ ਦੇ ਵਿੱਚ ਗੁੱਸਾ ਚੜ੍ਹਿਆ ਹੈ ਵੀ ਪ੍ਰਧਾਨ ਕਿੰਨਾ ਗਿਰ ਚੁੱਕਿਆ ਹੈ, ਪੈਸੇ ਕਮਾਉਣ ਦੇ ਲਈ ਇਹ ਪਤਾ ਨਹੀਂ ਕੀ ਕੁਝ ਕਰ ਸਕਦਾ ਹੈ। ਭਾਈ ਗੁਰਬਖਸ਼ ਸਿੰਘ ਦਾ ਦਿਲ ਬਿਲਕੁਲ ਚੂਰ ਚੂਰ ਹੋ ਗਿਆ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਹੋਵੇਗੀ। ਉਹਨਾਂ ਨੇ ਅਗਲੇ ਦਿਨ ਪ੍ਰਧਾਨ ਦੇ ਪੈਰਾਂ ਤੇ ਹੱਥ ਰੱਖੇ। ਪ੍ਰਧਾਨ ਜੀ, ਬੇਨਤੀ ਹੈ, ਮੇਰੇ ਤੋਂ ਇਹ ਪਾਪ ਨਾ ਕਰਵਾਓ। ਮੈਂ ਗੁਰੂ ਮਹਾਰਾਜ ਨੂੰ ਕੀ ਜਵਾਬ ਦੇਵਾਂਗਾ? ਮੇਰਾ ਧਰਮ ਮੈਨੂੰ ਇਸ ਦੀ ਇਜਾਜ਼ਤ ਨਹੀਂ ਦਿੰਦਾ। ਪ੍ਰਧਾਨ ਨੇ ਉਹਨਾਂ ਦੀ ਇੱਕ ਨਾ ਸੁਣੀ। ਇਹ ਤੁਹਾਡਾ ਆਖਰੀ ਮੌਕਾ ਹੈ, ਉਹਨਾਂ ਨੇ ਧਮਕੀ ਭਰੇ ਲਹਿਜੇ ਵਿੱਚ ਕਿਹਾ। ਜੇਕਰ ਤੁਸੀਂ ਅਰਦਾਸ ਨਾ ਕੀਤੀ ਤਾਂ ਕੱਲ੍ਹ ਤੋਂ ਤੁਹਾਨੂੰ ਗੁਰਦੁਆਰੇ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ ਜਾਵੇਗਾ। ਆਪਣਾ ਟਿੰਡ ਪੁੜ ਇੱਥੋਂ ਚੱਕਿਓ ਅਤੇ ਕਿਤੇ ਹੋਰ ਤਿੱਤਰ ਹੋ ਜਾਓ। ਮੈਂ ਇੱਥੇ ਨਵਾਂ ਗ੍ਰੰਥੀ ਸਿੰਘ ਭਾਲ ਲਵਾਂਗਾ ਜੋ ਮੇਰੀ ਆਗਿਆ ਮੰਨੇ। ਤੁਹਾਡੇ ਵਰਗੇ ਛੱਤੀ ਘੁੰਮਦੇ ਹਨ, ਡੇਲੀ ਦੋ ਜਾਂ ਤਿੰਨ ਗ੍ਰੰਥੀ ਸਿੰਘ ਇੱਥੇ ਆਉਂਦੇ ਹਨ ਵੀ ਸਾਨੂੰ ਡਿਊਟੀ ਤੇ ਰੱਖ ਲਓ ਜਾਂ ਚਲਾ ਜਾਏ ਤੂੰ, ਤੇਰੀ ਲੋੜ ਨਹੀਂ ਹੈ। ਭਾਈ ਗੁਰਬਖਸ਼ ਸਿੰਘ ਰਾਤ ਭਰ ਸੁੱਤੇ ਨਹੀਂ। ਹਰ ਇੱਕ ਸਾਹ ਜਿਵੇਂ ਉਹਨਾਂ ਦੇ ਸੀਨੇ ਨੂੰ ਚੀਰ ਰਿਹਾ ਸੀ। ਗੁਰੂ ਘਰ ਦੀ ਸੇਵਾ ਉਹਨਾਂ ਦੀ ਜ਼ਿੰਦਗੀ ਦਾ ਆਧਾਰ ਸੀ, ਪਰ ਕੀ ਉਹ ਇਸ ਆਧਾਰ ਲਈ ਆਪਣੇ ਈਮਾਨ ਦਾ ਸੌਦਾ ਕਰਨਗੇ? ਅੱਧੀ ਰਾਤ ਦਾ ਹਨੇਰਾ ਸੀ। ਗੁਰਦੁਆਰਾ ਸਾਹਿਬ ਦੇ ਵਿੱਚ ਸਿਰਫ ਭਾਈ ਗੁਰਬਖਸ਼ ਸਿੰਘ ਦੀ ਆਹਟ ਸੁਣਾਈ ਦੇ ਰਹੀ ਸੀ। ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਾਸਨ ਵਾਲੇ ਸਥਾਨ ਤੇ ਬੈਠੇ ਸਨ। ਅੱਖਾਂ ਦੇ ਵਿੱਚ ਹੰਝੂ ਸਨ ਅਤੇ ਮਨ ਦੇ ਵਿੱਚ ਇੱਕੋ ਅਰਦਾਸ, ਮਹਾਰਾਜ, ਮੈਂ ਤੁਹਾਡੀ ਮਰਿਆਦਾ ਕਿਵੇਂ ਭੰਗ ਕਰਾਂ, ਮੈਨੂੰ ਬਲ ਬਖਸ਼ੋ। ਉਹਨਾਂ ਨੂੰ ਆਪਣੇ ਪਰਿਵਾਰ ਯਾਦ ਆਇਆ, ਆਪਣੇ ਬੱਚੇ, ਆਪਣੀ ਪਤਨੀ, ਜੋ ਗੁਰਦੁਆਰੇ ਦੀ ਆਮਦਨ ਤੇ ਨਿਰਭਰ ਸਨ। ਕੋਈ ਹੋਰ ਗੁਰਦੁਆਰਾ ਆਸੇ-ਪਾਸੇ ਖਾਲੀ ਵੀ ਨਹੀਂ ਹੈ, ਜੇਕਰ ਮਿਲੇਗਾ ਬਹੁਤ ਦੂਰ ਮਿਲੇਗਾ। ਇਹ ਤਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਬਹੁਤ ਮਾੜਾ ਹੈ। ਮਸਾਂ ਮਸਾਂ ਤਾਂ ਉਹਨਾਂ ਦੀ ਪੜ੍ਹਾਈ ਠੀਕ ਹੋਈ ਹੈ। ਵਾਰ-ਵਾਰ ਪਿੰਡ ਬਦਲਣ ਦੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਬੜਾ ਅਸਰ ਪੈਂਦਾ ਹੈ। ਇੱਕ ਪਾਸੇ ਪਰਿਵਾਰ ਦੀ ਭੁੱਖ ਹੈ, ਦੂਜੇ ਪਾਸੇ ਧਰਮ ਦਾ ਸੱਚ। ਇਹ ਅਗਨੀ ਪ੍ਰੀਖਿਆ ਸੀ। ਉਹਨਾਂ ਨੇ ਫੈਸਲਾ ਕੀਤਾ ਵੀ ਉਹ ਅਰਦਾਸ ਕਰਨ ਲਈ ਜਾਣਗੇ, ਪਰ ਆਪਣੇ ਤਰੀਕੇ ਨਾਲ ਜੋ ਗੁਰੂ ਮਰਿਆਦਾ ਅਨੁਸਾਰ ਹੋਵੇ। ਪਿੰਡ ਵਿੱਚ ਨਸ਼ਿਆਂ ਦਾ ਪ੍ਰਚਲਨ ਬਹੁਤ ਵੱਧ ਗਿਆ ਸੀ। ਕਈ ਘਰ ਬਰਬਾਦ ਹੋ ਚੁੱਕੇ ਸਨ। ਇੱਕ ਬਜ਼ੁਰਗ ਮਾਤਾ, ਜਿਸ ਦਾ ਪੁੱਤਰ ਨਸ਼ੇ ਦੀ ਲਪੇਟ ਵਿੱਚ ਆ ਚੁੱਕਿਆ ਸੀ, ਭਾਈ ਗੁਰਬਖਸ਼ ਸਿੰਘ ਕੋਲ ਰੋ ਰਹੀ ਸੀ। ਭਾਈ ਸਾਹਿਬ, ਮੇਰਾ ਪੁੱਤਰ ਤਾਂ ਖਤਮ ਹੋ ਗਿਆ। ਉਹ ਦਿਨ ਰਾਤ ਨਸ਼ੇ ਵਿੱਚ ਰਹਿੰਦਾ ਹੈ। ਸਾਡੇ ਘਰ ਦਾ ਚੁੱਲ੍ਹਾ ਬੁਝ ਗਿਆ ਹੈ। ਮੈਂ ਉਸ ਨੂੰ ਨਸ਼ਿਆਂ ਤੋਂ ਕਿਵੇਂ ਬਚਾਵਾਂ? ਭਾਈ ਗੁਰਬਖਸ਼ ਨੇ ਮਾਤਾ ਨੂੰ ਦਿਲਾਸਾ ਦਿੱਤਾ, ਉਹਨਾਂ ਨੂੰ ਪਤਾ ਸੀ ਵੀ ਸਿਰਫ ਇੱਕ ਘਰ ਦੀ ਕਹਾਣੀ ਨਹੀਂ ਹੈ, ਪੰਜਾਬ ਦਾ ਹਰ ਪਿੰਡ, ਹਰ ਸ਼ਹਿਰ ਨਸ਼ਿਆਂ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ ਹੈ। ਉਹਨਾਂ ਨੇ ਕਈ ਵਾਰ ਪ੍ਰਧਾਨ ਬਲਵੰਤ ਸਿੰਘ ਨੂੰ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬੇਨਤੀ ਕੀਤੀ ਤਾਂ ਪ੍ਰਧਾਨ ਇੱਕ ਵਾਰ ਮੁੱਕਰ ਗਿਆ, ਉਹ ਨਹੀਂ, ਤੁਹਾਨੂੰ ਕਿਸੇ ਨੇ ਮਜ਼ਾਕ ਕੀਤਾ ਹੈ, ਉਹ ਦੁਕਾਨ ਨਸ਼ਿਆਂ ਦੀ ਨਹੀਂ ਹੈ, ਐਵੇਂ ਕੋਈ ਗੱਲ ਨਹੀਂ, ਉੱਥੇ ਅਰਦਾਸ ਕਰਿਓ, ਤੁਹਾਨੂੰ ਬਾਅਦ ਵਿੱਚ ਪਤਾ ਲੱਗ ਜਾਵੇਗਾ। ਇੱਕ ਵਾਰ ਤਾਂ ਭਾਈ ਗੁਰਬਖਸ਼ ਸਿੰਘ ਨੂੰ ਦਿਲਾਸਾ ਹੋਇਆ, ਲੇਕਿਨ ਬਾਅਦ ਦੇ ਵਿੱਚ ਮਨ ਵਿੱਚ ਆਇਆ ਵੀ ਕੀ ਪ੍ਰਧਾਨ ਝੂਠ ਤਾਂ ਨਹੀਂ ਬੋਲ ਰਿਹਾ। ਲੇਕਿਨ ਭਾਈ ਗੁਰਬਖਸ਼ ਸਿੰਘ ਨੂੰ ਇਹ ਵੀ ਪਤਾ ਸੀ ਵੀ ਪ੍ਰਧਾਨ ਦੇ ਭਰਾ ਜਸਕਰਨ ਸਿੰਘ ਦਾ ਨਾਮ ਪਿੰਡ ਵਿੱਚ ਨਸ਼ਿਆਂ ਦੇ ਕਾਰੋਬਾਰ ਨਾਲ ਜੁੜ ਰਿਹਾ ਹੈ। ਉਹ ਜਾਣਦੇ ਸਨ ਵੀ ਜਸਕਰਨ ਸਿੰਘ ਆਪਣੀ ਕਮਾਈ ਦਾ ਵੱਡਾ ਹਿੱਸਾ ਪ੍ਰਧਾਨ ਬਲਵੰਤ ਸਿੰਘ ਨਾਲ ਸਾਂਝਾ ਕਰਦਾ ਹੈ। ਗੁਰਦੁਆਰੇ ਦੀ ਪੈਸੇ ਦੀ ਵਰਤੋਂ ਵੀ ਪ੍ਰਧਾਨ ਆਪਣੇ ਨਿੱਜੀ ਕੰਮਾਂ ਲਈ ਕਰਨ ਲੱਗਾ ਸੀ। ਸੰਗਤ ਨੇ ਕਈ ਵਾਰ ਆਵਾਜ਼ ਵੀ ਚੁੱਕੀ, ਪਰ ਪ੍ਰਧਾਨ ਨੇ ਆਪਣੀ ਸਿਆਸੀ ਪਹੁੰਚ ਅਤੇ ਪੈਸੇ ਦੀ ਤਾਕਤ ਨਾਲ ਸਾਰਿਆਂ ਨੂੰ ਚੁੱਪ ਕਰਾ ਦਿੱਤਾ। ਗੁਰਦੁਆਰੇ ਵਿੱਚ ਸੇਵਾ ਕਰਦਾ ਨੌਜਵਾਨ, ਜਿਸ ਦਾ ਨਾਮ ਮਨਦੀਪ ਸੀ, ਉਹ ਭਾਈ ਗੁਰਬਖਸ਼ ਸਿੰਘ ਦਾ ਬੜਾ ਸ਼ਰਧਾਲੂ ਸੀ। ਉਸਨੇ ਜਦੋਂ ਪ੍ਰਧਾਨ ਅਤੇ ਭਾਈ ਸਾਹਿਬ ਦੀ ਗੱਲਬਾਤ ਬਾਰੇ ਸੁਣਿਆ ਵੀ ਪ੍ਰਧਾਨ ਤਾਂ ਸ਼ਰਾਬ ਦੇ ਠੇਕੇ ਲਈ ਅਰਦਾਸ ਕਰਾਉਣਾ ਚਾਹੁੰਦਾ ਹੈ ਅਤੇ ਝੂਠ ਵੀ ਬੋਲ ਰਿਹਾ ਹੈ ਵੀ ਉੱਥੇ ਸ਼ਰਾਬ ਦਾ ਠੇਕਾ ਨਹੀਂ ਖੁੱਲ ਰਿਹਾ, ਜਦਕਿ ਸਾਰਾ ਪਿੰਡ ਜਾਣਦਾ ਹੈ ਵੀ ਉੱਥੇ ਕੀ ਹੋਣ ਵਾਲਾ ਹੈ। ਉਸ ਨੂੰ ਪਤਾ ਸੀ ਵੀ ਭਾਈ ਗੁਰਬਖਸ਼ ਸਿੰਘ ਕਿੰਨੇ ਸੱਚੇ ਅਤੇ ਇਮਾਨਦਾਰ ਸੇਵਕ ਹਨ। ਉਸਨੇ ਇਸ ਘਟਨਾ ਬਾਰੇ ਪਿੰਡ ਦੇ ਕੁਝ ਹੋਰ ਸਿਆਣੇ ਲੋਕਾਂ ਨੂੰ ਦੱਸਿਆ, ਪਰ ਪ੍ਰਧਾਨ ਦੇ ਡਰੋਂ ਕੋਈ ਵੀ ਅੱਗੇ ਆਉਣ ਲਈ ਤਿਆਰ ਨਹੀਂ ਸੀ। ਵੱਡਾ ਬੰਦਾ ਹੈ, ਆਪਾਂ ਕਿਉਂ ਪੰਗਾ ਲਈਏ, ਆਪੇ ਦੇਖ ਲੈਣਗੇ, ਗੁਰੂ ਸਾਹਿਬ ਸਭ ਦੇਖਦੇ ਹਨ, ਆਪੇ ਇਹਨਾਂ ਨੂੰ ਸਜ਼ਾ ਦੇਣਗੇ, ਆਪਾਂ ਕੌਣ ਹੁੰਨੇ ਹਾਂ ਪ੍ਰਧਾਨ ਦੇ ਕੰਮਾਂ ਵਿੱਚ ਟੰਗ ਅੜਾਉਣ ਵਾਲੇ। ਇੱਕ ਦਿਨ ਮਨਦੀਪ ਨੇ ਸ਼ਹਿਰ ਦੇ ਵਿੱਚ ਇੱਕ ਨਿਹੰਗ ਸਿੰਘਾਂ ਦੇ ਜਥੇ ਬਾਰੇ ਸੁਣਿਆ ਜੋ ਧਰਮ ਦੀ ਰਾਖੀ ਲਈ ਜਾਣਿਆ ਜਾਂਦਾ ਸੀ। ਉਸਨੇ ਸੋਚਿਆ ਵੀ ਸ਼ਾਇਦ ਉੱਥੇ ਉਸ ਨੂੰ ਕੋਈ ਮਦਦ ਮਿਲ ਸਕੇ। ਉਹ ਚੋਰੀ ਛੁਪੇ ਨਿਹੰਗ ਸਿੰਘਾਂ ਕੋਲ ਗਿਆ। ਬਾਬਾ ਫਤਿਹ ਸਿੰਘ, ਜੋ ਜਥੇ ਦੇ ਮੁਖੀ ਸਨ, ਉਸ ਨੂੰ ਸਾਰੀ ਕਹਾਣੀ ਦੱਸੀ ਵੀ ਕਿਵੇਂ ਗੁਰਦੁਆਰੇ ਦਾ ਪ੍ਰਧਾਨ ਆਪਣੇ ਭਰਾ ਦੇ ਸ਼ਰਾਬ ਦੇ ਠੇਕੇ ਲਈ ਅਤੇ ਝੂਠ ਬੋਲ ਕੇ ਅਰਦਾਸ ਕਰਨ ਦਾ ਦਬਾਅ ਪਾ ਰਿਹਾ ਹੈ ਅਤੇ ਕਿਵੇਂ ਗੁਰਦੁਆਰੇ ਦੀ ਪੈਸੇ ਦੀ ਦੁਰਵਰਤੋਂ ਕਰ ਰਿਹਾ ਹੈ। ਬਾਬਾ ਫਤਿਹ ਸਿੰਘ ਨੇ ਸਾਰੀ ਗੱਲ ਬੜੇ ਧਿਆਨ ਨਾਲ ਸੁਣੀ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ ਅਤੇ ਦੁੱਖ ਝਲਕ ਰਿਹਾ ਸੀ। ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ ਵੀ ਗੁਰੂ ਘਰ ਦੀ ਧਰਤੀ ਤੇ ਅਜਿਹਾ ਪਾਪ ਹੋਵੇਗਾ ਅਤੇ ਅਸੀਂ ਚੁੱਪ ਰਹਾਂਗੇ, ਇਹ ਕਦੇ ਨਹੀਂ ਹੋ ਸਕਦਾ। ਅਸੀਂ ਇਸ ਮਰਿਆਦਾ ਦੀ ਰਾਖੀ ਲਈ ਮਰ ਮਿਟਾਂਗੇ, ਜੇਕਰ ਨਤੀਜਾ ਕੋਈ ਵੀ ਨਿਕਲੇ, ਕਿੰਨਾ ਵੀ ਵੱਡਾ ਬੰਦਾ ਹੋਵੇ ਪ੍ਰਧਾਨ, ਅਸੀਂ ਦੇਖ ਲਵਾਂਗੇ ਪੁੱਤਰ, ਅਸੀਂ ਪਹੁੰਚਾਂਗੇ। ਉਹਨਾਂ ਨੇ ਮਨਦੀਪ ਤੋਂ ਤਾਰੀਖ ਅਤੇ ਸਮੇਂ ਬਾਰੇ ਪੁੱਛ ਲਿਆ। ਨਿਹੰਗ ਸਿੰਘਾਂ ਨੇ ਚੁੱਪਚਾਪ ਆਪਣੀ ਯੋਜਨਾ ਬਣਾਈ। ਭਾਈ ਗੁਰਬਖਸ਼ ਸਿੰਘ ਦੀ ਆਵਾਜ਼ ਠੇਕੇ ਦੇ ਅੰਦਰ ਗੂੰਜ ਰਹੀ ਸੀ। ਉਹਨਾਂ ਦੇ ਉਹ ਤਿੱਖੇ ਲਫ਼ਜ਼ ਜੋ ਕਿ ਅਰਦਾਸ ਦੇ ਵਿਚਕਾਰ ਵਰਤੇ ਜਾ ਰਹੇ ਸਨ, ਅੰਗਾਰੇ ਬਣ ਕੇ ਪ੍ਰਧਾਨ ਅਤੇ ਜਸਕਰਨ ਦੇ ਚਿਹਰਿਆਂ ਤੇ ਡਿੱਗ ਰਹੇ ਸਨ। ਜਸਕਰਨ ਸਿਆਂ, ਉਹਨਾਂ ਦੀ ਆਵਾਜ਼ ਹੁਣ ਗੰਭੀਰ ਅਤੇ ਦਰਦ ਭਰੀ ਸੀ, ਤੂੰ ਜਿਹੜਾ ਕਾਰੋਬਾਰ ਸ਼ੁਰੂ ਕਰਨ ਲੱਗਾ ਹੈ ਨਾ, ਇਹ ਤੇਰਾ ਭਲਾ ਨਹੀਂ ਕਰੇਗਾ, ਇਹ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਕਰੇਗਾ। ਜੇਕਰ ਅੱਜ ਤੂੰ ਇਹ ਠੇਕਾ ਖੋਲੇਗਾ ਅਤੇ ਸਾਰੇ ਲੋਕ ਦੇਖਣਗੇ ਵੀ ਗੁਰੂ ਘਰ ਨਾਲ ਜੁੜੇ ਬੰਦੇ ਕਿਹੋ ਜਿਹੇ ਕੰਮ ਕਰਨ ਲੱਗੇ ਹਨ। ਜੋ ਚਾਰ ਲੋਕ ਗੁਰੂ ਘਰ ਵਾਲੇ ਪਾਸੇ ਆਉਂਦੇ ਹਨ, ਜੋ ਚਾਰ ਲੋਕ ਸੋਚਦੇ ਹਨ ਵੀ ਅਸੀਂ ਵੀ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਬਣ ਜਾਈਏ, ਉਹ ਕੀ ਸੋਚਣਗੇ ਵੀ ਇੱਥੋਂ ਦੇ ਪ੍ਰਧਾਨ ਹੀ ਇਹੋ ਜਿਹੇ ਕੰਮ ਕਰਦੇ ਹਨ, ਇੱਥੋਂ ਦੇ ਗ੍ਰੰਥੀ ਸਿੰਘ ਇਹੋ ਜਿਹੇ ਕੰਮ ਕਰਦੇ ਹਨ, ਅਸੀਂ ਕੀ ਕਰਾਂਗੇ ਅੰਮ੍ਰਿਤ ਛਕ ਕੇ, ਕੀ ਕਰਾਂਗੇ ਗੁਰੂ ਵਾਲਾ ਬਣ ਕੇ, ਜਦੋਂ ਇਹ ਆਪ ਇਹੋ ਜਿਹੇ ਕੰਮ ਕਰਦੇ ਹਨ, ਅਸੀਂ ਤਾਂ ਭਾਈ ਮੋਨੇ ਚੰਗੇ ਹਾਂ। ਤੇਰੇ ਵਰਗੇ ਲੋਕਾਂ ਨੂੰ ਵੇਖ ਕੇ ਹੀ ਚਾਰ ਜੋ ਕਿ ਗੁਰਸਿੱਖੀ ਵੱਲ ਆਉਣਾ ਚਾਹੁੰਦੇ ਹਨ, ਉਹਨਾਂ ਦਾ ਮਨ ਟੁੱਟ ਜਾਂਦਾ ਹੈ ਵੀ ਇੱਥੇ ਤਾਂ ਪਹਿਲਾਂ ਆਹੀ ਹਾਲ ਹੈ। ਪ੍ਰਧਾਨ ਬਲਵੰਤ ਸਿੰਘ ਹੋਰ ਬੇਚੈਨ ਹੋ ਗਏ। ਉਹ ਜਾਣਦੇ ਸਨ ਵੀ ਭਾਈ ਸਾਹਿਬ ਜੋ ਕਹਿ ਰਹੇ ਹਨ ਉਹ ਸੱਚ ਹੈ, ਪਰ ਉਹਨਾਂ ਦੇ ਅੰਦਰ ਦਾ ਹੰਕਾਰ ਉਹਨਾਂ ਨੂੰ ਚੁੱਪ ਨਹੀਂ ਰਹਿਣ ਦੇ ਰਿਹਾ ਸੀ। ਬਸ ਕਰੋ ਭਾਈ ਸਾਹਿਬ, ਬਹੁਤ ਹੋ ਗਿਆ। ਤੁਸੀਂ ਸਾਨੂੰ ਭਾਸ਼ਣ ਦੇਣ ਆਏ ਹੋ ਜਾਂ ਅਰਦਾਸ ਕਰਨ? ਚੁੱਪਚਾਪ ਆਪਣੀ ਅਰਦਾਸ ਪੂਰੀ ਕਰੋ। ਪ੍ਰਧਾਨ ਨੇ ਗ੍ਰੰਥੀ ਸਿੰਘ ਦਾ ਗੁੱਟ ਫੜ ਕੇ ਉਹਨਾਂ ਨੂੰ ਅੰਦਰ ਖਿੱਚਣ ਦੀ ਕੋਸ਼ਿਸ਼ ਕੀਤੀ। ਅਰਦਾਸ ਕਿਉਂ ਨਹੀਂ ਕਰਦੇ? ਜਿਵੇਂ ਕਿਹਾ ਹੈ ਉਵੇਂ ਕਰੋ ਨਾ, ਕੀ ਦਿੱਕਤ ਹੈ? ਹੁਣ ਦਸਾਂ ਮਿੰਟਾਂ 'ਚ ਅਰਦਾਸ ਕਰਕੇ ਤੁਰਦੇ ਬਣੋ। ਜੋ ਦੋ ਸੌ ਰੁਪਏ ਲੈਣਾ ਹੈ ਇੱਥੋਂ ਲੈ ਲਿਓ, ਤੁਸੀਂ ਪੈਸੇ ਦੇ ਭੁੱਖੇ ਹੋ, ਮੈਨੂੰ ਪਤਾ ਹੈ। ਚੱਲ ਹੁਣ ਜਲਦੀ ਕਰ, ਅਰਦਾਸ ਕਰ, ਐਵੇਂ ਨਾ ਕਰ, ਸਮਾਂ ਨਾ ਲਾ। ਭਾਈ ਗੁਰਬਖਸ਼ ਸਿੰਘ ਨੇ ਆਪਣਾ ਗੁੱਟ ਛੁਡਾਇਆ। ਉਹਨਾਂ ਦੇ ਆਲੇ ਦੁਆਲੇ ਖੜੇ ਲੋਕਾਂ ਨੇ ਦੇਖਿਆ, ਜਿਨ੍ਹਾਂ ਵਿੱਚੋਂ ਕੋਈ ਤਾਂ ਸਿਰਫ ਤਮਾਸ਼ਾ ਦੇਖਣ ਵਾਲੇ ਸਨ, ਕਈ ਸ਼ਰਾਬੀ, ਪਰ ਕਈਆਂ ਦੇ ਚਿਹਰੇ ਤੇ ਸੱਚਮੁੱਚ ਚਿੰਤਾ ਅਤੇ ਸਹਿਮ ਸੀ। ਉਹਨਾਂ ਦੇ ਅੱਖਾਂ ਵਿੱਚ ਇੱਕ ਅਥਾਹ ਪੀੜਾ ਨਾਲ ਅਸਮਾਨ ਵੱਲ ਦੇਖਿਆ, ਜਿਵੇਂ ਆਖਰੀ ਉਮੀਦ ਕਰ ਰਹੇ ਹੋਣ, ਗੁਰੂ ਮਹਾਰਾਜ, ਜੇਕਰ ਤੇਰੀ ਮਰਿਆਦਾ ਬਚਾਉਣੀ ਹੈ ਤਾਂ ਕੋਈ ਚਮਤਕਾਰ ਵਰਤਾ, ਤੇਰੀ ਸੰਗਤ ਅੱਜ ਲਾਚਾਰ ਹੈ। ਐਸੇ ਪਲ ਜਿਵੇਂ ਕੁਦਰਤ ਵੀ ਸੱਚਾਈ ਦੇ ਹੱਕ ਵਿੱਚ ਹੋਵੇ, ਦੂਰੋਂ ਨਿਹੰਗਾ ਸਿੰਘਾਂ ਦੀ ਗੱਡੀ ਦੀ ਆਵਾਜ਼ ਆਈ। ਬੋਲੇ ਸੋ ਨਿਹਾਲ ਦੇ ਜੈਕਾਰੇ ਦੀ ਗਰਜਵੀਂ ਆਵਾਜ਼ ਸੁਣਾਈ ਦਿੱਤੀ। ਸਾਰਿਆਂ ਦੀਆਂ ਨਜ਼ਰਾਂ ਸੜਕ ਵੱਲ ਉੱਠ ਗਈਆਂ। ਉਸ ਸੜਕ ਤੇ ਇੱਕ ਨਿਹੰਗ ਸਿੰਘ ਜਥਾ ਬਿਜਲੀ ਦੀ ਤੇਜ਼ੀ ਨਾਲ ਉਸ ਠੇਕੇ ਵੱਲ ਵਧ ਰਿਹਾ ਸੀ। ਸਿੰਘਾਂ ਦੇ ਨੀਲੇ ਬਾਣੇ, ਚੱਕਰ ਅਤੇ ਚਮਕਦੇ ਸ਼ਸਤਰ ਸਾਰੇ ਉੱਥੇ ਲਾਈਟਾਂ ਦੇ ਵਿੱਚ ਚਮਕ ਰਹੇ ਸਨ। ਉਹਨਾਂ ਦੇ ਚਿਹਰਿਆਂ ਤੇ ਗੁਰੂ ਦੇ ਲਾਲਾਂ ਵਾਲੀ ਸੂਰਬੀਰਤਾ ਅਤੇ ਨਿਡਰਤਾ ਸਾਫ਼ ਦਿਖਾਈ ਦੇ ਰਹੀ ਸੀ। ਉਹ ਖਾਲਸਾ ਰਾਜ ਅਤੇ ਦੇਗ ਤੇਗ ਫਤਿਹ ਦੇ ਜੈਕਾਰੇ ਲਗਾ ਰਹੇ ਸਨ। ਸਿੱਧਾ ਠੇਕੇ ਦੇ ਬਾਹਰ ਆ ਕੇ ਰੁਕੇ। ਪ੍ਰਧਾਨ ਬਲਵੰਤ ਸਿੰਘ, ਜਸਕਰਨ ਸਿੰਘ ਅਤੇ ਉੱਥੇ ਖੜੇ ਸਾਰੇ ਲੋਕ ਨਿਹੰਗ ਸਿੰਘਾਂ ਨੂੰ ਦੇਖ ਕੇ ਬਿਲਕੁਲ ਕੰਬ ਗਏ ਵੀ ਹੁਣ ਕੀ ਬਣੇਗਾ, ਇਹਨਾਂ ਨੇ ਤਾਂ ਕੱਲਾ ਕੱਲਾ ਭੜਕਾ ਦੇਣਾ ਹੈ, ਅੱਜ ਨਹੀਂ ਛੱਡਦੇ। ਇੱਥੇ ਜੋ ਪਾਪ ਹੋ ਰਿਹਾ ਸੀ ਇਸ ਨੂੰ ਬੰਦ ਕਰਾ ਕੇ ਹਟਣਗੇ। ਡਰ ਨਾਲ ਉਹਨਾਂ ਦੇ ਚਿਹਰਿਆਂ ਦਾ ਰੰਗ ਉੱਡ ਗਿਆ। ਉਹਨਾਂ ਨੂੰ ਅੰਦਾਜ਼ਾ ਨਹੀਂ ਹੈ ਵੀ ਅਜਿਹਾ ਵੀ ਕੁਝ ਹੋ ਸਕਦਾ ਹੈ। ਭੀੜ ਵਿੱਚ ਇੱਕਦਮ ਸੰਨਾਟਾ ਛਾ ਗਿਆ। ਕਿਸੇ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਉਹ ਕੀ ਦੇਖ ਰਹੇ ਹਨ। ਨਿਹੰਗ ਜਥੇ ਦੇ ਮੁਖੀ ਬਾਬਾ ਫਤਿਹ ਸਿੰਘ, ਇੱਕ ਬਜ਼ੁਰਗ ਪਰ ਤਾਕਤਵਰ ਸ਼ਖਸੀਅਤ, ਆਪਣੇ ਕਾਰ 'ਚੋਂ ਉਤਰੇ। ਉਹਨਾਂ ਦੇ ਕਦਮਾਂ ਵਿੱਚ ਦ੍ਰਿੜਤਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਅੰਦਰ ਤੱਕ ਸਭ ਕੁਝ ਦੇਖ ਰਹੇ ਹੋਣ। ਬਾਬਾ ਫਤਿਹ ਸਿੰਘ ਸਿੱਧੇ ਪ੍ਰਧਾਨ ਬਲਵੰਤ ਸਿੰਘ ਵੱਲ ਵਧੇ। ਉਹਨਾਂ ਦੀ ਗਰਜਵੀਂ ਆਵਾਜ਼ ਨੇ ਸਾਰੇ ਮਾਹੌਲ ਨੂੰ ਕੰਬਾ ਦਿੱਤਾ। ਪ੍ਰਧਾਨ, ਤੂੰ ਗੁਰੂ ਘਰ ਦਾ ਪ੍ਰਧਾਨ ਹੋ ਕੇ ਧਰਮ ਦੇ ਘਰ ਵਿੱਚ ਸ਼ਰਾਬ ਦੇ ਠੇਕੇ ਦਾ ਮਹੂਰਤ ਕਿਵੇਂ ਕਰ ਰਿਹਾ ਹੈ, ਅਤੇ ਉਹ ਵੀ ਗੁਰੂ ਘਰ ਦੇ ਸੱਚੇ ਸੇਵਕ ਤੋਂ ਅਰਦਾਸ ਕਰਵਾ ਕੇ, ਮਜਬੂਰ ਕਰਕੇ, ਝੂਠ ਬੋਲ ਕੇ ਇੱਥੇ ਲਿਆਇਆ ਹੈ ਵੀ ਇਹ ਤਾਂ ਆਮ ਦੁਕਾਨ ਹੈ, ਇੱਥੇ ਆ ਕੇ ਠੇਕੇ ਤੇ ਅਰਦਾਸ ਕਰਵਾ ਰਿਹਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਗੁਰੂ ਦੀਆਂ ਵਾਂਗਾਂ ਛੱਡ ਕੇ ਪਾਪ ਦੇ ਕਾਰੋਬਾਰ ਵਿੱਚ ਵੜ ਗਏ। ਪ੍ਰਧਾਨ ਬਲਵੰਤ ਸਿੰਘ ਦਾ ਰੰਗ ਪੀਲਾ ਪੈ ਗਿਆ। ਬਾਬਾ ਜੀ, ਇਹ ਤਾਂ ਸਾਡਾ ਨਿੱਜੀ ਮਾਮਲਾ ਹੈ, ਤੁਸੀਂ ਦਖਲ ਨਾ ਦਿਓ, ਚਲੇ ਜਾਓ ਇੱਥੋਂ। ਪ੍ਰਧਾਨ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਤੁਹਾਨੂੰ ਦਖਲ ਦੇਣ ਦੀ ਲੋੜ ਨਹੀਂ ਹੈ। ਨਿੱਜੀ ਮਾਮਲਾ? ਬਾਬਾ ਫਤਿਹ ਸਿੰਘ ਗਰਜੇ। ਉਹਨਾਂ ਦੀ ਆਵਾਜ਼ ਵਿੱਚ ਗੁੱਸੇ ਦੀ ਗਰਜ ਸੀ। ਜਦੋਂ ਧਰਮ ਦੀ ਬੇਅਦਬੀ ਹੋਵੇ, ਜਦੋਂ ਗੁਰੂ ਦੀ ਮਰਿਆਦਾ ਪੈਰਾਂ ਹੇਠ ਰਗੜੀ ਜਾਵੇ, ਤਾਂ ਉਹ ਕਿਸੇ ਦਾ ਨਿੱਜੀ ਮਾਮਲਾ ਨਹੀਂ ਹੁੰਦਾ, ਉਹ ਪੂਰੀ ਕੌਮ ਦਾ ਮਾਮਲਾ ਬਣ ਜਾਂਦਾ ਹੈ। ਤੁਸੀਂ ਗੁਰੂ ਘਰ ਦੀ ਧਰਤੀ ਤੇ ਪਾਪ ਦਾ ਧੰਦਾ ਸ਼ੁਰੂ ਕਰਨਾ ਚਾਹੁੰਦੇ ਹੋ। ਇਹ ਖਾਲਸਾ ਰਾਜ ਹੈ, ਇੱਥੇ ਸ਼ਰਾਬਖੋਰੀ ਤੇ ਨਸ਼ੇਖੋਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ, ਅਤੇ ਤੂੰ ਤਾਂ ਇੱਥੇ ਗੁਰੂ ਘਰ ਦਾ ਵਜ਼ੀਰ ਸੱਦ ਕੇ ਅਰਦਾਸ ਕਰਾਉਣ ਜਾ ਰਿਹਾ ਹੈ। ਬਿਲਕੁਲ ਗਲਤ ਹੈ। ਆਪਣਾ ਜੋ ਵੀ ਕੰਮ ਕਰਨਾ ਹੈ ਕਰ, ਲੇਕਿਨ ਗੁਰੂ ਘਰ ਦੀ ਪ੍ਰਧਾਨਗੀ ਛੱਡ ਦੇ ਅਤੇ ਇੱਥੇ ਸਾਰਿਆਂ ਕੋਲੋਂ ਮਾਫੀ ਮੰਗ ਅਤੇ ਇਸ ਗ੍ਰੰਥੀ ਸਿੰਘ ਨੂੰ ਮਜਬੂਰ ਨਾ ਕਰ।
ਜੇਕਰ ਇੰਜ ਕਰੇਗਾ ਸ਼ਾਇਦ ਅਸੀਂ ਤੈਨੂੰ ਮਾਫ ਕਰ ਦਈਏ, ਨਹੀਂ ਤਾਂ ਅੱਜ ਇੱਥੇ ਭਾਣਾ ਵਾਪਰਿਆ ਲੈ। ਨਿਹੰਗ ਸਿੰਘਾਂ ਨੇ ਆਲੇ ਦੁਆਲੇ ਘੇਰਾ ਪਾ ਲਿਆ। ਉਹਨਾਂ ਵਿੱਚੋਂ ਇੱਕ ਨਿਹੰਗ ਸਿੰਘ ਨੇ ਅੱਗੇ ਵੱਧ ਕੇ ਜਸਕਰਨ ਸਿੰਘ ਨੂੰ ਬਾਂਹ ਤੋਂ ਫੜ ਲਿਆ। ਜਸਕਰਨ ਸਿੰਘ ਡਰ ਨਾਲ ਕੰਬਣ ਲੱਗਾ। ਉਸ ਦੀ ਬੇਸ਼ਰਮੀ ਦੀ ਮੁਸਕਾਨ ਗਾਇਬ ਹੋ ਚੁੱਕੀ ਸੀ। ਬਾਬਾ ਫਤਿਹ ਸਿੰਘ ਨੇ ਭਾਈ ਗੁਰਬਖਸ਼ ਸਿੰਘ ਵੱਲ ਦੇਖਿਆ, ਜਿਨ੍ਹਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਉਹ ਆਪਣੇ ਆਪ ਤੇ ਬੜਾ ਦਰਦ ਮਹਿਸੂਸ ਕਰ ਰਹੇ ਸਨ। ਉਹਨਾਂ ਨੇ ਗੁਰੂ ਦੀ ਮਰਿਆਦਾ ਨੂੰ ਨੀਵਾਂ ਨਹੀਂ ਹੋਣ ਦਿੱਤਾ। ਭਾਈ ਗੁਰਬਖਸ਼ ਸਿੰਘ, ਬਾਬਾ ਫਤਿਹ ਸਿੰਘ ਨੇ ਕਿਹਾ, ਤੁਸੀਂ ਗੁਰੂ ਦੇ ਸੱਚੇ ਲਾਲ ਹੋ, ਤੁਸੀਂ ਮਰਿਆਦਾ ਨਹੀਂ ਛੱਡੀ, ਭਾਵੇਂ ਤੁਹਾਨੂੰ ਕਿੰਨਾ ਵੀ ਦਬਾਅ ਵਿੱਚ ਆਉਣਾ ਪਿਆ, ਗੁਰੂ ਮਹਾਰਾਜ ਤੁਹਾਡੀ ਸੇਵਾ ਕਬੂਲ ਕਰਨਗੇ। ਤੁਹਾਡੇ ਵਰਗੇ ਸੇਵਕ ਹੀ ਧਰਮ ਦੇ ਸੱਚੇ ਰਾਖੇ ਹਨ। ਫਿਰ ਬਾਬਾ ਫਤਿਹ ਸਿੰਘ ਨੇ ਪ੍ਰਧਾਨ ਬਲਵੰਤ ਸਿੰਘ ਅਤੇ ਜਸਕਰਨ ਵੱਲ ਮੁੜ ਕੇ ਦੇਖਿਆ। ਅੱਜ ਇਸ ਠੇਕੇ ਦਾ ਮਹੂਰਤਾ ਜ਼ਰੂਰ ਹੋਵੇਗਾ, ਬਾਬਾ ਫਤਿਹ ਸਿੰਘ ਨੇ ਗਰਜਵੀਂ ਆਵਾਜ਼ ਵਿੱਚ ਕਿਹਾ, ਪਰ ਇਹ ਗੁਰੂ ਦੀ ਅਰਦਾਸ ਨਾਲ ਨਹੀਂ, ਸਗੋਂ ਗੁਰੂ ਸਾਹਿਬ ਦੇ ਨਿਆਂ ਨਾਲ ਹੋਵੇਗਾ। ਜਕਾਰਾ ਬੋਲੇ ਸੋ ਨਿਹਾਲ। ਸਾਰੇ ਸਤਿ ਸ਼੍ਰੀ ਅਕਾਲ ਕਹਿਣ ਲੱਗੇ। ਨਿਹੰਗ ਸਿੰਘਾਂ ਨੇ ਇੱਕਦਮ ਬਿਜਲੀ ਦੀ ਤੇਜ਼ ਰਫ਼ਤਾਰ ਨਾਲ ਕਾਰਵਾਈ ਸ਼ੁਰੂ ਕੀਤੀ। ਉਹਨਾਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜਕਾਰੇ ਲਾਉਂਦੇ ਹੋਏ ਠੇਕੇ ਦੇ ਦਰਵਾਜ਼ੇ ਤੋੜ ਦਿੱਤੇ, ਅੰਦਰ ਵੜ ਗਏ। ਸ਼ਰਾਬ ਦੀਆਂ ਬੋਤਲਾਂ ਨੂੰ ਚੁੱਕ ਚੁੱਕ ਕੇ ਬਾਹਰ ਸੜਕ ਤੇ ਭੰਨਣਾ ਸ਼ੁਰੂ ਕਰ ਦਿੱਤਾ। ਸ਼ਰਾਬ ਦੀਆਂ ਬੋਤਲਾਂ ਟੁੱਟਣ ਦੀ ਆਵਾਜ਼ ਨਾਲ ਸਾਰਾ ਇਲਾਕਾ ਗੂੰਜ ਗਿਆ, ਜਿਵੇਂ ਕਿਸੇ ਜ਼ਹਿਰੀਲੇ ਸੱਪ ਨੂੰ ਕੁਚਲਿਆ ਜਾ ਰਿਹਾ ਹੋਵੇ। ਦੁਕਾਨ ਦਾ ਕੱਲਾ ਕੱਲਾ ਸਮਾਨ ਤੋੜ ਦਿੱਤਾ। ਸ਼ਰਾਬ ਸੜਕ ਤੇ ਵਹਿਣ ਲੱਗੀ। ਉਸ ਦੀ ਕੌੜੀ ਬੋ ਹੁਣ ਹਰ ਪਾਸੇ ਫੈਲ ਰਹੀ ਸੀ, ਪਰ ਇਹ ਬਦਬੂ ਜ਼ਹਿਰ ਦੇ ਖਤਮ ਹੋਣ ਦੀ ਖੁਸ਼ਬੂ ਵਰਗੀ ਲੱਗ ਰਹੀ ਸੀ। ਪ੍ਰਧਾਨ ਬਲਵੰਤ ਸਿੰਘ ਅਤੇ ਜਸਕਰਨ ਕੁਝ ਵੀ ਨਹੀਂ ਕਰ ਪਾਏ। ਉਹ ਡਰ ਨਾਲ ਇੱਕ ਪਾਸੇ ਖੜੇ ਕੰਬ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਬੇਬਸੀ ਸੀ ਵੀ ਹੁਣ ਇੱਥੇ ਜੇਕਰ ਕੁਝ ਬੋਲਿਆ ਤਾਂ ਇਹਨਾਂ ਨੇ ਮਿੰਟ ਵਿੱਚ ਝਟਕਾ ਦੇਣਾ ਹੈ, ਇਹਨਾਂ ਨੇ ਬਰਦਾਸ਼ਤ ਨਹੀਂ ਕਰਨਾ। ਜੇਕਰ ਜਾਨ ਬਚਦੀ ਹੈ ਤਾਂ ਇੱਥੇ ਬਚਾ ਲੈਣੀ ਚੰਗੀ ਹੈ। ਸਾਰੇ ਕੰਬ ਰਹੇ ਹਨ। ਉਸੇ ਸਮੇਂ ਇੱਕ ਹੋਰ ਨਿਹੰਗ ਸਿੰਘ ਨੇ ਪ੍ਰਧਾਨ ਬਲਵੰਤ ਸਿੰਘ ਦੇ ਹੱਥੋਂ ਗੁਰਦੁਆਰਾ ਕਮੇਟੀ ਦੀ ਚਾਬੀ ਖੋਹ ਲਈ। ਤੁਸੀਂ ਗੁਰੂ ਘਰ ਦੇ ਪ੍ਰਧਾਨ ਦੇ ਲਾਇਕ ਨਹੀਂ ਹੋ ਪ੍ਰਧਾਨ, ਉਸਨੇ ਕਿਹਾ, ਤੁਸੀਂ ਗੁਰੂ ਘਰ ਦੀ ਮਰਿਆਦਾ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਸੰਗਤ ਦੇ ਭਰੋਸੇ ਨਾਲ ਖਿਲਵਾੜ ਕੀਤਾ ਹੈ। ਅੱਜ ਤੋਂ ਤੂੰ ਪ੍ਰਧਾਨ ਨਹੀਂ ਹੈ, ਅੱਜ ਤੋਂ ਤੂੰ ਆਪਣੇ ਨਾਲ ਸਿੰਘ ਨਹੀਂ ਲਗਾ ਸਕਦਾ। ਜੇਕਰ ਸਾਨੂੰ ਪਤਾ ਲੱਗਿਆ ਕਿ ਤੂੰ ਆਪਣੇ ਨਾਲ ਸਿੰਘ ਲਗਾ ਰਿਹਾ ਹੈ ਤਾਂ ਦੇਖੀ ਅਸੀਂ ਕਰਦੇ ਕੀ, ਅਸੀਂ ਤੇਰੇ ਘਰੇ ਆ ਕੇ ਤੇਰਾ ਸੌਦਾ ਲਾਵਾਂਗੇ। ਦੇਖ ਲੈ, ਅੱਜ ਤੇਰੀ ਪਹਿਲੀ ਗਲਤੀ ਜਾਣ ਕੇ ਅਸੀਂ ਤੈਨੂੰ ਛੱਡ ਰਹੇ ਹਾਂ। ਵੈਸੇ ਗਲਤੀ ਬਹੁਤ ਵੱਡੀ ਹੈ, ਸਾਨੂੰ ਤੈਨੂੰ ਛੱਡਣਾ ਨਹੀਂ ਚਾਹੀਦਾ, ਲੇਕਿਨ ਅਸੀਂ ਹੋਰ ਕੁਝ ਨਹੀਂ ਕਰਨਾ ਚਾਹੁੰਦੇ। ਸਾਡਾ ਸਬਰ ਨਾ ਪਰਖੀਂ। ਅੱਜ ਤੋਂ ਬਾਅਦ ਅਜਿਹੀ ਗਲਤੀ ਕੁਝ ਦੁਬਾਰਾ ਹੋਈ ਨਾ ਤਾਂ ਦੇਖੀ ਅਸੀਂ ਕੱਲੇ ਕੱਲੇ ਦੇ ਘਰੇ ਆ ਕੇ ਸੌਦਾ ਲਾਵਾਂਗੇ। ਬਾਕੀ ਤੇਰੀ ਮਰਜ਼ੀ ਹੈ, ਪਿਆਰ ਨਾਲ ਮੰਨਣਾ ਹੈ ਮੰਨ ਜਾ, ਜੇਕਰ ਦੂਜੀ ਤਰ੍ਹਾਂ ਮੰਨੇਗਾ ਉਹ ਵੀ ਤਰੀਕਾ ਸਾਨੂੰ ਆਂਦਾ ਹੈ। ਇਸ ਤਰ੍ਹਾਂ ਨਿਹੰਗ ਸਿੰਘ ਉੱਥੋਂ ਚਲੇ ਗਏ। ਪ੍ਰਧਾਨ ਗੁਰਦੁਆਰੇ ਵਿੱਚ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ। ਨਵਾਂ ਪ੍ਰਧਾਨ ਬਣਾਇਆ ਗਿਆ। ਇਸ ਵਾਰ ਪ੍ਰਧਾਨ ਗੁਰਸਿੱਖ ਸੀ, ਪਿੰਡ ਦਾ ਚੰਗਾ ਬੰਦਾ ਸੀ, ਸੇਵਾਦਾਰ ਸੀ, ਸੇਵਾ ਭਾਵਨਾ ਰੱਖਣ ਵਾਲਾ ਸੀ, ਭਾਵੇਂ ਥੋੜਾ ਗਰੀਬ ਘਰੋਂ ਸੀ ਲੇਕਿਨ ਫਿਰ ਵੀ ਚੰਗਾ ਸੀ। ਪਹਿਲਾਂ ਵਾਲੇ ਨਾਲੋਂ ਕਿਤਾ ਚੰਗਾ, ਜੋ ਕਿ ਪੈਸੇ ਵਾਲਾ ਤਾਂ ਸੀ ਲੇਕਿਨ ਜਿਸ ਦੇ ਵਿੱਚ ਗੁਰੂ ਸਾਹਿਬ ਦੀ ਮਰਿਆਦਾ ਲਈ ਕੋਈ ਆਦਰ ਸਤਿਕਾਰ ਨਾ ਹੋਵੇ, ਇਹੋ ਜਿਹੇ ਨੂੰ ਗੁਰੂ ਘਰ ਦਾ ਪ੍ਰਧਾਨ ਬਣਾਉਣਾ ਠੀਕ ਨਹੀਂ ਹੈ। ਤੁਹਾਡੇ ਕੀ ਵਿਚਾਰ ਹਨ? ਨਿਹੰਗ ਸਿੰਘਾਂ ਨੇ ਪ੍ਰਧਾਨ ਨੂੰ ਛੱਡ ਕੇ ਸਹੀ ਕੀਤਾ ਜਾਂ ਇਹੋ ਜਿਹੇ ਦੋਸ਼ੀ ਦਾ ਮੌਕੇ ਤੇ ਸੋਧਾ ਲਾਉਣਾ ਠੀਕ ਹੈ? ਇਹੋ ਜਿਹੇ ਨੂੰ ਛੱਡਣਾ ਸਹੀ ਨਹੀਂ ਹੈ। ਇਹ ਗੱਲ ਥੋੜੀ ਪੁਰਾਣੀ ਹੈ, ਲੇਕਿਨ ਅੱਜ ਵੀ ਜਦੋਂ ਆਪਾਂ ਯਾਦ ਕਰਦੇ ਹਾਂ ਤਾਂ ਇਹੋ ਜਿਹੀਆਂ ਗੱਲਾਂ ਨੂੰ ਯਾਦ ਕਰਕੇ ਆਪਣੇ ਮਨਾਂ ਦੇ ਵਿੱਚ ਵੀ ਸਵਾਲ ਉੱਠਦੇ ਹਨ ਕਿ ਅੱਜ ਵੀ ਇਹ ਗੱਲ ਢੁਕਦੀਆਂ ਨਹੀਂ ਹਨ। ਅੱਜ ਵੀ ਕਿੰਨੇ ਲੋਕ ਜੋ ਇਸ ਤਰ੍ਹਾਂ ਦੇ ਕੰਮਾਂ ਪਿੱਛੇ, ਇਸ ਤਰ੍ਹਾਂ ਦੇ ਕਾਰਾਂ ਪਿੱਛੇ ਲੱਗੇ ਹੋਏ ਹਨ।
ਪੈਸੇ ਨੂੰ ਵੇਖ ਕੇ ਅੰਨੇ ਹੋ ਜਾਂਦੇ ਹਨ। ਅੱਜ ਵੀ ਆਪਾਂ ਦੇਖਦੇ ਹਾਂ ਵੀ ਗ੍ਰੰਥੀ ਸਿੰਘ ਜੋ ਨਾਈਆਂ ਦੀ ਦੁਕਾਨ ਦੇ ਵਿੱਚ ਅਰਦਾਸ ਕਰਦਾ ਫੜਿਆ ਗਿਆ, ਗ੍ਰੰਥੀ ਸਿੰਘ ਇੱਥੇ ਫੜਿਆ ਗਿਆ। ਹਾਲਾਂਕਿ ਕਈ ਵਾਰ ਇਸ ਦੇ ਵਿੱਚ ਗ੍ਰੰਥੀ ਸਿੰਘ ਦੀ ਸ਼ਰੇਆਮ ਗਲਤੀ ਹੁੰਦੀ ਹੈ, ਲੇਕਿਨ ਕਈ ਵਾਰ ਕਈ ਗ੍ਰੰਥੀ ਸਿੰਘ ਸਾਰਿਆਂ ਵਰਗੇ ਨਹੀਂ ਹੁੰਦੇ, ਉਹ ਅੱਡ ਹੁੰਦੇ ਹਨ। ਉਹਨਾਂ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਜਜ਼ਬਾ ਹੁੰਦਾ ਹੈ, ਉਹ ਸੱਚਮੁੱਚ ਬਾਬਾ ਬੁੱਢਾ ਸਾਹਿਬ ਵਰਗੇ ਵਜ਼ੀਰ ਹੁੰਦੇ ਹਨ। ਤੁਹਾਨੂੰ ਕੀ ਲੱਗਿਆ ਜੋ ਗ੍ਰੰਥੀ ਸਿੰਘ ਗੁਰਬਖਸ਼ ਸਿੰਘ ਨੇ ਕੀਤਾ ਉਹ ਸਹੀ ਕੀਤਾ ਜਾਂ ਫਿਰ ਇੱਥੇ ਉਸ ਨੂੰ ਕੁਝ ਹੋਰ ਕਰਨਾ ਚਾਹੀਦਾ ਸੀ? ਤੁਹਾਡੇ ਵਿਚਾਰ ਕੀ ਹਨ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ video ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।